ਹਾਂਜੀ ਪਿਆਰੇ ਵਿਦਿਆਰਥੀਓ, ਅੱਜ ਦੀ ਵੀਡੀਓ ਮਿਸ਼ਨ ਸਮਰੱਥ 2025-26, ਇੱਕ ਕਦਮ ਪਰਿਪੱਕਤਾ ਵੱਲ, ਪੰਜਾਬੀ ਭਾਸ਼ਾ ਦੀ ਬੁਨਿਆਦੀ ਤਿਆਰੀ, ਪੰਜਾਬੀ ਅਭਿਆਸ ਪੁਸਤਕ, ਕਹਾਣੀ ਫੁੱਟਬਾਲ ਪੜ੍ਹਾਂਗੇ ਅਸੀਂ। ਚਲੋ ਸ਼ੁਰੂ ਕਰਦੇ ਹਾਂ ਬੇਟਾ। ਪ੍ਰੀਤ ਦੇ ਘਰ ਦੇ ਨੇੜੇ ਹੀ ਇੱਕ ਬਾਜ਼ਾਰ ਹੈ। ਉਹ ਆਪਣੇ ਭਰਾ ਰਸੀਦ ਨੂੰ ਕਹਿੰਦੀ ਹੈ, "ਵੀਰੇ, ਕੁਝ ਲੈ ਆਈਏ।" ਰਸੀਦ ਤਿਆਰ ਹੋ ਗਿਆ। ਦੋਵੇਂ ਆਪਣੀ ਦਾਦੀ ਕੋਲ ਗਏ। ਦਾਦੀ ਜੀ ਨੇ ਪੁੱਛਿਆ, "ਤੁਸੀਂ ਦੋਵੇਂ ਬਾਜ਼ਾਰ ਤੋਂ ਕੀ ਲੈ ਕੇ ਆਓਗੇ?" ਰਸੀਦ ਨੇ ਕਿਹਾ, "ਦਾਦੀ ਜੀ, ਮੈਨੂੰ ਮੋਟਰ ਕਾਰ ਪਸੰਦ ਹੈ। ਮੈਂ ਮੋਟਰ ਕਾਰ ਹੀ ਖਰੀਦਾਂਗਾ। ਜੇਕਰ ਪ੍ਰੀਤ ਨੂੰ ਕੋਈ ਗੁੱਡੀ ਪਸੰਦ ਹੈ ਤਾਂ ਮੈਂ ਉਸ ਲਈ ਗੁੱਡੀ ਖਰੀਦਾਂਗਾ।" ਪ੍ਰੀਤ ਨੇ ਪੁੱਛਿਆ, "ਤੁਹਾਨੂੰ ਕਿਵੇਂ ਪਤਾ ਕਿ ਮੈਨੂੰ ਗੁੱਡੀ ਹੀ ਪਸੰਦ ਆਵੇਗੀ?" ਰਸੀਦ ਨੇ ਕਿਹਾ, "ਕਿਉਂਕਿ ਤੁਸੀਂ ਇੱਕ ਗੁੱਡੀ ਹੋ ਅਤੇ ਕੁੜੀਆਂ ਗੁੱਡੀਆਂ ਨਾਲ ਹੀ ਖੇਡਦੀਆਂ ਹਨ।" ਪ੍ਰੀਤ ਨੇ ਕਿਹਾ, "ਇਸ ਤਰ੍ਹਾਂ ਤਾਂ ਤੁਸੀਂ ਗੁੱਡੇ ਹੋ ਅਤੇ ਤੁਹਾਨੂੰ ਗੁੱਡਿਆਂ ਨਾਲ ਹੀ ਖੇਡਣਾ ਚਾਹੀਦਾ ਹੈ।" ਰਸੀਦ ਨੂੰ ਸਮਝ ਨਹੀਂ ਸੀ ਲੱਗ ਰਹੀ ਕਿ ਉਹ ਕੀ ਕਹੇ। ਉਸਨੇ ਸਿਰਫ਼ ਇੰਨਾ ਕਿਹਾ, "ਫਿਰ ਤੁਸੀਂ ਕੀ ਲਓਗੇ?" "ਮੈਂ ਫੁੱਟਬਾਲ ਲਵਾਂਗੀ।" ਇਹ ਕਹਿ ਕੇ ਪ੍ਰੀਤ ਨੇ ਆਪਣੇ ਪੈਰਾਂ ਨਾਲ ਹਵਾ ਵਿੱਚ ਕਿੱਕ ਮਾਰੀ ਅਤੇ ਉੱਪਰ ਤੱਕਿਆ। ਦਾਦੀ ਹੱਸ ਪਈ। ਫਿਰ ਦਾਦੀ ਨੇ ਦੋਵਾਂ ਨੂੰ ਆਪਣੀ-ਆਪਣੀ ਪਸੰਦ ਦੀਆਂ ਚੀਜ਼ਾਂ ਖਰੀਦਣ ਲਈ ਪੈਸੇ ਦਿੱਤੇ। ਕਰਦੇ ਹਾਂ ਬੇਟਾ ਇਸ ਦਾ ਪਾਠ ਆਧਾਰਿਤ ਅਭਿਆਸ। ਖਾਲੀ ਥਾਵਾਂ, ਮੈਂ ਮੋਟਰਕਾਰ ਹੀ ਖਰੀਦਾਂਗਾ। ਨੰਬਰ 2, ਪ੍ਰੀਤ ਦੇ ਘਰ ਦੇ ਨੇੜੇ ਹੀ ਇੱਕ ਬਾਜ਼ਾਰ ਹੈ। ਰਸੀਦ ਨੇ ਮੋਟਰਕਾਰ ਖਰੀਦਣ ਦੀ ਸੋਚੀ। ਨੰਬਰ 4, ਪ੍ਰੀਤ ਨੇ ਫੁੱਟਬਾਲ ਖਰੀਦਣ ਦਾ ਫੈਸਲਾ ਕੀਤਾ। ਹੇਠਾਂ ਦਿੱਤੇ ਵਾਕਾਂ ਨੂੰ ਸਹੀ ਜਾਂ ਗਲਤ ਨਿਸ਼ਾਨ ਲਗਾਓ। ਨੰਬਰ 1, ਪ੍ਰੀਤ ਨੇ ਰਸੀਦ ਨੂੰ ਬਾਜ਼ਾਰ ਜਾਣ ਲਈ ਕਿਹਾ। ਸਹੀ। ਰਸੀਦ ਨੇ ਦਾਦੀ ਜੀ ਨੂੰ ਚੂੜੀਆਂ ਖਰੀਦਣ ਦੀ ਸੋਚੀ। ਗਲਤ। ਰਸੀਦ ਨੇ ਪ੍ਰੀਤ ਲਈ ਗੁੱਡੀ ਖਰੀਦਣ ਦੀ ਸੋਚੀ। ਸਹੀ। ਪ੍ਰੀਤ ਨੇ ਮੋਟਰਕਾਰ ਖਰੀਦਣ ਦੀ ਸੋਚੀ। ਗਲਤ। ਹੇਠਲੇ ਸ਼ਬਦਾਂ ਦੇ ਵਾਕ ਬਣਾਓ। ਨੰਬਰ 1, ਦਾਦੀ। ਮੈਂ ਆਪਣੀ ਦਾਦੀ ਨੂੰ ਬਹੁਤ ਪਿਆਰ ਕਰਦਾ ਹਾਂ। ਨੰਬਰ 2, ਪਸੰਦ। ਮੈਨੂੰ ਗੁਲਾਬ ਦਾ ਫੁੱਲ ਬਹੁਤ ਪਸੰਦ ਹੈ। ਨੰਬਰ 3, ਫੁੱਟਬਾਲ। ਹਰਮਨ ਫੁੱਟਬਾਲ ਖੇਡਦਾ ਹੈ। ਨੰਬਰ 4, ਸਮਝ। ਮੁਸੀਬਤ ਵੇਲੇ ਸਾਨੂੰ ਸਮਝ ਤੋਂ ਕੰਮ ਲੈਣਾ ਚਾਹੀਦਾ ਹੈ। ਅੱਗੇ ਬੇਟਾ ਨੰਬਰ 4, ਵਿਰੋਧੀ ਸ਼ਬਦਾਂ ਦਾ ਮਿਲਾਨ ਕਰੋ। ਖਰੀਦਣਾ, ਵੇਚਣਾ, ਹੱਸਣਾ, ਰੋਣਾ, ਆਪਣੀ, ਪਰਾਈ।
ਨੰਬਰ 5, ਪੜਨਾਂਵ ਸ਼ਬਦਾਂ ਦੀ ਪਛਾਣ ਕਰੋ ਅਤੇ ਹੇਠਾਂ ਲਕੀਰ ਲਗਾਓ। ਦੋਵੇਂ ਆਪਣੀ ਦਾਦੀ ਕੋਲ ਗਏ। ਇਸ ਸੈਂਟੈਂਸ ਦੇ ਵਿੱਚੋਂ, ਵਾਕ ਦੇ ਵਿੱਚੋਂ ਬੇਟਾ ਜਿਹੜਾ ਆਪਣੀ ਹੈ, ਇਹ ਪੜਨਾਂਵ ਹੈ। ਨੰਬਰ 2, ਜੇਕਰ ਪ੍ਰੀਤ ਨੂੰ ਕੋਈ ਗੁੱਡੀ ਪਸੰਦ ਹੈ ਤਾਂ ਮੈਂ ਉਸ ਲਈ ਗੁੱਡੀ ਖਰੀਦਾਂਗਾ। ਇਸ ਵਾਕ ਦੇ ਵਿੱਚੋਂ ਮੈਂ ਜਿਹੜਾ ਪੜਨਾਂਵ ਸ਼ਬਦ ਹੈ। ਠੀਕ ਹੈ ਬੇਟਾ, ਅੱਗੇ ਚੱਲਦੇ ਹਾਂ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਇੱਕ ਦੋ ਵਾਕਾਂ ਵਿੱਚ ਦਿਓ। ਪ੍ਰੀਤ ਤੇ ਰਸੀਦ ਦਾਦੀ ਕੋਲ ਕਿਉਂ ਗਏ? ਪ੍ਰੀਤ ਨੇ ਰਸੀਦ ਨੂੰ ਕੀ ਪੁੱਛਿਆ? ਦਾਦੀ ਜੀ ਨੇ ਕੀ ਪੁੱਛਿਆ? ਦਾਦੀ ਜੀ ਨੇ ਕੀ ਕੀਤਾ? ਚਲੋ ਕਰਦੇ ਹਾਂ ਇਸ ਦੇ ਉੱਤਰ। ਨੰਬਰ 1, ਪ੍ਰੀਤ ਤੇ ਰਸੀਦ ਦਾਦੀ ਕੋਲ ਕਿਉਂ ਗਏ? ਉੱਤਰ ਹੈ, ਉਹ ਦਾਦੀ ਕੋਲੋਂ ਪੈਸੇ ਲੈਣ ਗਏ। ਪ੍ਰਸ਼ਨ ਨੰਬਰ 2, ਪ੍ਰੀਤ ਨੇ ਰਸੀਦ ਨੂੰ ਕੀ ਪੁੱਛਿਆ? ਤੈਨੂੰ ਕਿਵੇਂ ਪਤਾ ਲੱਗਾ ਕਿ ਮੈਨੂੰ ਗੁੱਡੀ ਹੀ ਪਸੰਦ ਆਵੇਗੀ? ਪ੍ਰਸ਼ਨ ਨੰਬਰ 3, ਦਾਦੀ ਜੀ ਨੇ ਕੀ ਪੁੱਛਿਆ? ਦਾਦੀ ਜੀ ਨੇ ਪੁੱਛਿਆ ਕਿ ਤੁਸੀਂ ਦੋਵੇਂ ਕੀ ਲੈ ਕੇ ਆਵੋਗੇ? ਪ੍ਰਸ਼ਨ ਨੰਬਰ 4, ਦਾਦੀ ਜੀ ਨੇ ਕੀ ਕੀਤਾ? ਦਾਦੀ ਜੀ ਨੇ ਦੋਵੇਂ ਬੱਚਿਆਂ ਨੂੰ ਆਪਣੀ ਪਸੰਦ ਦੇ ਖਿਡੌਣੇ ਖਰੀਦਣ ਲਈ ਪੈਸੇ ਦੇ ਦਿੱਤੇ। ਇਹ ਸੀ ਬੇਟਾ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ।